ਸੂਬੇ ਦੇ ਕਰੀਬ 22 ਲੱਖ ਜਿਹੜੇ ਬਜ਼ੁਰਗ ਨੇ, ਉਹ ਪੈਨਸ਼ਨ ਤੋਂ ਤਰਸ ਰਹੇ ਨੇ, ਵਾਂਝੇ ਕਰ ਦਿੱਤੇ ਨੇ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਦੀ ਨੀਤੀ ਦੇ ਚੱਲਦਿਆਂ 22 ਲੱਖ ਦੇ ਕਰੀਬ ਜਿਹੜੇ ਬਜ਼ੁਰਗ, ਉਹਨਾਂ ਨੂੰ ਬੁਢਾਪਾ ਪੈਨਸ਼ਨ ਨਹੀਂ ਮਿਲ ਰਹੀ। ਵਜ੍ਹਾ ਕੀ ਹੈ ਕਿ ਉਹ ਸਟਾਫ ਜਿਨ੍ਹਾਂ ਨੇ ਪੈਨਸ਼ਨਾਂ ਦੇਣੀਆਂ ਨੇ, ਉਹ ਹੜਤਾਲ ਤੇ ਨੇ ਤੇ ਹੱਲੇ ਤੱਕ ਜਿਹੜਾ ਸੰਬੰਧਿਤ ਮਹਿਕਮਾ ਵਾ, ਉਹਨੇ ਕੋਈ ਠੋਸ ਹੱਲ ਨਹੀਂ ਲੱਭਿਆ। ਪੂਰਾ ਮਸਲਾ ਕੀ? ਅਸਲ ਦੇ ਵਿੱਚ ਪੰਜਾਬ ਦੇ ਕਰੀਬ ਜਿਹੜੇ ਦੱਸੇ ਜਾ ਰਹੇ ਨੇ ਕਿ 22 ਲੱਖ ਤੋਂ ਵੱਧ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਨਵੰਬਰ ਮਹੀਨੇ ਦੀ ਬੁਢਾਪਾ ਪੈਨਸ਼ਨ ਨਹੀਂ ਮਿਲੀ, ਜਿਸ ਕਰਕੇ ਉਹਨਾਂ ਦੀਆਂ ਪਰੇਸ਼ਾਨੀਆਂ ਵੱਧ ਗਈਆਂ ਨੇ। ਬੁਢਾਪਾ ਪੈਨਸ਼ਨ ਦੀ ਬੀਤੀ 8 ਨਵੰਬਰ ਤੋਂ ਚੱਲ ਰਹੀ ਮਿਨਿਸਟਰੀਅਲ ਮੁਲਾਜ਼ਮਾਂ ਦੀ ਹੜਤਾਲ ਦੇ ਵਜ੍ਹਾ ਕਰਕੇ ਉਹਨਾਂ ਦੀ ਪੈਨਸ਼ਨ ਭੇਟ ਚੜ੍ਹ ਗਈ ਹੈਗੀ ਹੈ। ਵੱਡੀ ਗਿਣਤੀ ਵਿੱਚ ਬਜ਼ੁਰਗਾਂ ਦੀਆਂ ਲੋੜਾਂ ਨੇ ਇਸ ਪੈਨਸ਼ਨ ਤੋਂ ਪੂਰੀਆਂ ਹੁੰਦੀਆਂ ਨੇ, ਪਰ ਪੈਨਸ਼ਨ ਨਾ ਹੋਣ ਕਾਰਨ ਉਹ ਕਾਫੀ ਪਰੇਸ਼ਾਨ ਨੇ ਤੇ ਮੁਸ਼ਕਲ ਦੇ ਵਿੱਚ ਨੇ। ਦਸੰਬਰ ਦਾ ਅੱਧਾ ਮਹੀਨਾ ਬੀਤ ਚੁੱਕਾ ਹੈਗਾ, ਪਰ ਇਹਨਾਂ ਬਜ਼ੁਰਗਾਂ ਦੇ ਬੈਂਕ ਖਾਤੇ ਵਿੱਚ ਹਾਲੇ ਤੱਕ ਪੈਨਸ਼ਨ ਨਹੀਂ ਪਹੁੰਚੀ ਤੇ ਬਜ਼ੁਰਗ ਜਿਹੜੇ ਨੇ ਉਹ ਪੈਨਸ਼ਨ ਦਾ ਇੰਤਜ਼ਾਰ ਕਰ ਰਹੇ ਨੇ। ਉਂਝ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਕਰੀਬ 33 ਲੱਖ ਰੁਪਈਏ ਜਿਹੜੇ ਉਹ ਲਾਭਪਾਤਰੀਆਂ ਨੂੰ ਹਰ ਮਹੀਨੇ ਪੈਨਸ਼ਨ ਭੇਜੀ ਜਾਂਦੀ ਹੈ। ਜਿਹੜੇ ਬੁਢਾਪਾ ਪੈਨਸ਼ਨ, ਜਿਹੜੇ ਬਜ਼ੁਰਗ ਆ, ਉਹਨਾਂ ਦੀ ਸਰਕਾਰ ਨੂੰ 33 ਲੱਖ ਰੁਪਈਆ ਹਰ ਮਹੀਨੇ ਖਾਤੇ 'ਚ ਜਮ੍ਹਾਂ ਕਰਾਉਣਾ ਪੈਂਦਾ ਹੈਗਾ, ਜਿਨ੍ਹਾਂ ਵਿੱਚੋਂ ਬੁਢਾਪਾ ਪੈਨਸ਼ਨ ਸਮੇਤ ਵਿਧਵਾ ਤੇ ਬੇਸਹਾਰਾ ਔਰਤਾਂ ਦੀ ਪੈਨਸ਼ਨ ਤੇ ਅਪਾਹਜ ਵਿਅਕਤੀਆਂ ਦੇ ਅੰਕੜੇ ਵੀ ਸ਼ਾਮਲ ਨੇ। Aam aadmi party ਦੀ ਸਰਕਾਰ ਦੇ ਕਾਰਜਕਾਲ ਦੇ ਦੌਰਾਨ 21 ਮਹੀਨਿਆਂ ਦੌਰਾਨ ਇਹ ਪਹਿਲਾ ਮੌਕਾ ਹੈ ਜਦੋਂ ਕਿ ਸਮਾਜਿਕ ਸੁਰੱਖਿਆ ਵਿਭਾਗ ਦੇ ਪੈਨਸ਼ਨਰਾਂ ਨੂੰ ਉਡੀਕ ਕਰਨੀ ਪੈ ਰਹੀ ਹੈ। ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਨੂੰ ਪ੍ਰਤੀ ਮਹੀਨਾ 1500 ਰੁਪਏ ਬੁਢਾਪਾ ਪੈਨਸ਼ਨ ਦਿੱਤੀ ਜਾਂਦੀ ਹੈ। ਇਹ ਪੈਨਸ਼ਨ ਪਿਛਲੀ ਕਾਂਗਰਸ ਸਰਕਾਰ ਵਾਧਾ ਕਰਕੇ ਗਈ ਸੀ ਤੇ ਇਸ ਵਾਰ ਹਲੇ ਤੱਕ ਪੰਜਾਬ ਦੇ 22 ਲੱਖ ਤੋਂ ਜ਼ਿਆਦਾ ਜਿਹੜੇ ਬਜ਼ੁਰਗ ਆ, ਉਹਨਾਂ ਨੂੰ ਸਰਕਾਰ ਪੈਨਸ਼ਨ ਨਹੀਂ ਦੇ ਪਾਈ, ਕਿਉਂਕਿ ਜਿਹੜੇ ਮਿਨਿਸਟਰੀਅਲ ਮੁਲਾਜ਼ਮ ਨੇ ਉਹਨਾਂ ਦੀ ਹੜਤਾਲ ਚੱਲ ਰਹੀ ਆ। ਜਿਹੜੀ ਖਬਰ ਨਸ਼ਰ ਹੋਈ ਹੈ, ਖਬਰ ਇਹ ਦੱਸਦੀ ਹੈ ਕਿ ਪਿੰਡ ਮਾੜੀ ਦੇ ਸਾਬਕਾ ਸਰਪੰਚ ਧਰਮ ਸਿੰਘ ਮਾਨ ਦਾ ਕਹਿਣਾ ਕਿ ਪਿੰਡ ਦੇ ਬਜ਼ੁਰਗ ਰੋਜ਼ਾਨਾ ਹੀ ਬੈਂਕਾਂ ਦੇ ਗੇੜੇ ਲਾ ਰਹੇ ਨੇ, ਲੇਕਿਨ ਉਹਨਾਂ ਨੂੰ ਕੋਈ ਜਵਾਬ ਸੰਤੁਸ਼ਟੀ ਭਰਿਆ ਨਹੀਂ ਮਿਲ ਰਿਹਾ, ਕਿਉਂਕਿ ਬੈਂਕ ਖਾਤਿਆਂ 'ਚ ਉਹਨਾਂ ਦੀ ਪੈਨਸ਼ਨ ਹੋਣੀ ਹੈ, ਲੇਕਿਨ ਪਿੱਛੋਂ ਹੜਤਾਲ ਚੱਲ ਰਹੀ ਹੈਗੀ ਆ। ਇਸੇ ਤਰ੍ਹਾਂ ਇੱਕ ਹੋਰ ਬਜ਼ੁਰਗ ਗੁਰਨਾਮ ਸਿੰਘ ਹੋਣਾਂ ਨੇ ਦੱਸਿਆ ਕਿ ਉਹ ਇਸ ਹਫ਼ਤੇ ਦੌਰਾਨ ਬੈਂਕ ਦੇ 4-5 ਚੱਕਰ ਲਾ ਚੁੱਕੇ ਨੇ, ਪਰ ਹਾਲੇ ਤੱਕ ਉਹਦੇ ਖਾਤੇ ਵਿੱਚ ਪੈਨਸ਼ਨ ਨਹੀਂ ਆਈ। ਇੱਕ ਵਿਧਵਾ ਜਿਹੜੀ ਆਸ਼ਾ ਰਾਣੀ ਨੇ ਵੀ ਪੈਨਸ਼ਨ ਨਾ ਆਉਣ ਕਾਰਨ ਆਪਣੀਆਂ ਮੁਸ਼ਕਲਾਂ ਬਾਰੇ ਦੱਸਿਆ ਹੈਗਾ। ਇਸੇ ਤਰ੍ਹਾਂ ਇੱਕ ਹੋਰ ਪੈਨਸ਼ਨਰ ਜਿਹੜੇ ਨੇ ਅਮਰਜੀਤ ਭਾਟੀਆ ਕਹਿ ਰਹੇ ਨੇ ਹੜਤਾਲ ਕਾਰਨ ਤੇ ਉਹਨਾਂ ਦੀਆਂ ਜਿਹੜੀ ਆ ਉਹ ਹੁਣ ਹਾਲੇ ਤੱਕ ਪੈਨਸ਼ਨ ਨਹੀਂ ਮਿਲੀ। ਇਸ ਮਸਲੇ ਦੇ ਵਿੱਚ ਜਿਹੜੇ ਸਕੱਤਰੇਤ ਸਟਾਫ ਐਸੋਸੀਏਸ਼ਨ ਦੇ ਚੇਅਰਮੈਨ ਨੇ sukhchain singh khaira, ਉਹਨਾਂ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਹੜਤਾਲ ਕਰਕੇ ਆਮ ਆਦਮੀ ਅਤੇ ਖਾਸ ਕਰਕੇ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਦਿੱਤੇ ਜਾਂਦੀ ਪੈਨਸ਼ਨ ਦੇ ਲਾਭਪਾਤਰੀਆਂ ਨੂੰ ਕੋਈ ਪਰੇਸ਼ਾਨੀ ਝੱਲਣੀ ਪਵੇ, ਲੇਕਿਨ ਸਰਕਾਰ ਨੇ ਉਹਨਾਂ ਨੂੰ ਮਜਬੂਰ ਕਰ ਦਿੱਤਾ, ਉਹਨਾਂ ਕੋਲ ਕੋਈ ਚਾਰਾ ਨਹੀਂ ਰਹਿ ਗਿਆ। ਇਸ ਲਈ ਇਸ ਜਿਹੜੀ ਪਰੇਸ਼ਾਨੀ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਰਕਾਰ ਦੀ ਆ ਤੇ ਸਾਰਾ ਦਾ ਸਾਰਾ ਜਿਹੜਾ ਕਸੂਰ ਆ ਉਹ ਪੰਜਾਬ ਸਰਕਾਰ ਦਾ। ਉਧਰ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਨੇ ਇਸ ਮਸਲੇ ਦੇ ਵਿੱਚ ਸਮਾਜਿਕ ਸੁਰੱਖਿਆ, ਬਾਲ, ਇਸਤਰੀ ਤੇ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਹੋਣਾਂ ਦੇ ਨਾਲ ਗੱਲਬਾਤ ਕੀਤੀ ਆ। ਡਾਕਟਰ ਬਲਜੀਤ ਕੌਰ ਹੋਣੀ ਕਹਿੰਦੇ ਨੇ ਕਿ ਉਹ ਪੈਨਸ਼ਨਰਾਂ ਨੂੰ ਦਰਪੇਸ਼ ਮੁਸ਼ਕਲਾਂ ਤੋਂ ਵਿਭਾਗ ਤੋਂ ਖੁਦ ਜਾਣੂ ਨੇ। ਜਲਦੀ ਉਹਨਾਂ ਨੂੰ ਪੈਨਸ਼ਨ ਵੰਡ ਦਿੱਤੀ ਜਾਊਗੀ, ਖਾਤਿਆਂ ਵਿੱਚ ਪਹੁੰਚ ਜਾਏਗੀ ਪੈਨਸ਼ਨ ਔਰ ਯਕੀਨੀ ਬਣਾਉਣ ਵਾਸਤੇ ਸਰਕਾਰ ਯਤਨ ਕਰ ਰਹੀ ਆ ਤੇ ਵਿਭਾਗ ਲਗਾਤਾਰ ਇਸ ਕੰਮ ਲਈ ਯਤਨਸ਼ੀਲ ਆ ਤੇ ਉਹਨਾਂ ਨੇ ਇਸ ਬਾਰੇ ਮੀਟਿੰਗ ਵੀ ਰੱਖੀ ਆ। ਹੁਣ ਸਵਾਲ ਸਭ ਤੋਂ ਵੱਡਾ ਹੈ ਕਿ 22 ਲੱਖ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਬੁਢਾਪਾ ਪੈਨਸ਼ਨ ਮਿਲਦੀ ਆ 1500 ਰੁਪਏ, ਉਹ ਉਡੀਕ ਰਹੇ ਨੇ। ਡੇਢ ਮਹੀਨਾ ਹੋ ਚੁੱਕਾ, ਦਸੰਬਰ ਵੀ ਖਤਮ ਹੋਣ ਵਾਲਾ, ਲੇਕਿਨ ਸਰਕਾਰ ਦੀ ਲਾਪਰਵਾਹੀ ਜਾਂ ਸਰਕਾਰ ਦੀ ਕਹਿ ਸਕਦੇ ਕਿ ਜਿਹੜੇ ਮੁਲਾਜ਼ਮ ਨੇ ਜਿਹੜੇ ਹੜਤਾਲ ਤੇ ਬੈਠੇ ਨੇ, ਉਹਨਾਂ ਦੇ ਨਾਲ ਹਾਲੇ ਤੱਕ ਕੋਈ ਮੀਟਿੰਗ ਨਹੀਂ ਹੋਈ, ਜਿਸ ਕਰਕੇ ਸਿਰਫ ਬੁਢਾਪਾ ਪੈਨਸ਼ਨਰ ਹੀ ਨਹੀਂ ਪਰੇਸ਼ਾਨ, ਬਲਕਿ ਹੋਰ ਵੀ ਜਿਹੜੇ ਸਰਕਾਰੀ ਕੰਮਕਾਜ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਜਿਵੇਂ ਅਮਰਜੀਤ ਸਿੰਘ ਭਾਟੀਆ ਹੋਣੀ ਦੱਸਦੇ ਨੇ, ਇੱਕ ਹੋਰ ਲਾਭਪਾਤਰੀ, ਉਹ ਕਹਿ ਰਹੇ ਨੇ ਕਿ ਹੜਤਾਲ ਕਾਰਨ ਉਹਨਾਂ ਦੇ ਐਨਕੈਸ਼ਮੈਂਟ ਦੇ ਬਕਾਏ ਤੇ ਜੀਪੀਐਫ ਦੇ ਬਕਾਏ ਵੀ ਰੁਕੇ ਪਏ ਨੇ। ਬਹੁਤ ਜ਼ਿਆਦਾ ਸਰਕਾਰੀ ਦਫ਼ਤਰਾਂ ਦੇ ਵਿੱਚ ਖੱਜਲ ਖੁਆਰੀ ਹੋ ਰਹੀ। ਹਾਲਾਂਕਿ ਸੂਬੇ ਦੇ ਮੁੱਖ ਮੰਤਰੀ ਹੋਣੀ ਸਰਕਾਰੀ ਦਫ਼ਤਰਾਂ ਵਿੱਚ ਜਾ ਰਹੇ ਨੇ, ਲੇਕਿਨ ਸਭ ਤੋਂ ਵੱਡੀ ਸ਼ਾਇਦ ਜਿਹੜੀ ਸਮੱਸਿਆ ਕਿ 22 ਲੱਖ ਜਿਹੜੇ ਬੁਢਾਪਾ ਪੈਨਸ਼ਨਰ ਨੇ, ਜਿਹਨੇ ਲਾਭਪਾਤਰੀ ਨੇ, ਸ਼ਾਇਦ ਬੀਤੇ ਦਿਨ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਮਿਲੇ ਹੋਣਗੇ, ਨਹੀਂ ਤੇ ਸ਼ਾਇਦ ਮੁੱਖ ਮੰਤਰੀ bhagwant mann ਹੋਣੀ ਇਹਦਾ ਮਸਲੇ ਦਾ ਹੱਲ ਕਰ ਦਿੰਦੇ। ਲੇਕਿਨ ਫਿਲਹਾਲ ਸੂਬੇ ਦੇ 22 ਲੱਖ ਜਿਹੜੇ ਪੈਨਸ਼ਨਰ ਨੇ, ਲਾਭਪਾਤਰੀ ਨੇ, ਜਿਨ੍ਹਾਂ ਨੂੰ ਬੁਢਾਪਾ ਪੈਨਸ਼ਨ ਮਿਲਦੀ ਹਰ ਮਹੀਨੇ 1500 ਰੁਪਈਆ, ਉਹ ਸਰਕਾਰ ਵੱਲ ਅੱਖਾਂ ਝਾਕ ਰਹੇ ਨੇ ਕਿ ਆਖਿਰ ਸਰਕਾਰ ਕਦੋਂ ਮੁਲਾਜ਼ਮਾਂ ਨੂੰ ਮਨਾਉਂਦੀ ਆ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਆਏਗੀ 1500 ਰੁਪਏ, ਤਾਂ ਹੀ ਉਹਨਾਂ ਦਾ ਗੁਜ਼ਾਰਾ ਹੋਏਗਾ। ਕਿ ਬਹੁਤ ਸਾਰਾ ਲੋਕਾਂ ਵਾਸਤੇ 1500 ਰੁਪਏ ਵੀ ਬੜਾ ਮਹੱਤਵਪੂਰਨ ਅਮਾਉਂਟ ਹੁੰਦੀ ਹੈ, ਰਕਮ ਹੁੰਦੀ ਹੈ। ਸ਼ਾਇਦ ਇਸੇ ਕਰਕੇ ਜਿਹੜੇ ਬਜ਼ੁਰਗ ਨੇ ਉਹ ਬੈਂਕਾਂ ਦੇ 4-4 5-5 ਵਾਰਾਂ ਚੱਕਰ ਕੱਟ ਰਹੇ ਨੇ, ਗੇੜੇ ਲਾ ਰਹੇ ਨੇ, ਲੇਕਿਨ ਹਾਲੇ ਤੱਕ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਨਹੀਂ ਆਈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।